ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ, ਧੰਨ
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਨੂੰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸ੍ਰੀ ਗੁਰੂ ਨਾਨਕ ਆਪ ਪਰਮੇਸ਼ਵਰ ਅਵਤਾਰ ਲਿਓ ਸ਼ੁਭ ਵੰਸ ਪ੍ਰਧਾਨਾ, ਪੂਰਬ ਜੋਤ ਪਠੈ ਦੇ ਆਏ ਤੇ ਸਭ ਆਪਨ ਮਤ ਰੁਝਾਨਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਜਿਨ੍ਹਾਂ ਦੇ ਆਪਾਂ ਸ੍ਰੀ ਸੁਲਤਾਨਪੁਰ ਲੋਧੀ ਵਿਖੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਪ੍ਰਕਾਸ਼ ਦਿਹਾੜੇ ਅਹ, ਮਨਾ ਰਹੇ ਹਾਂ, ਤੇ ਜਿੱਥੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ, ਤੇ ਜਿੱਥੇ ਅਹ, ਲੰਗਰ ਚਲਾਏ ਜਾ ਰਹੇ ਨੇ, ਧਾਰਮਿਕ ਦੀਵਾਨ ਚੱਲ ਰਹੇ ਨੇ, ਉੱਥੇ ਹੀ ਜਿਹੜੇ ਆ ਕੱਲ੍ਹ ਨੂੰ ਛੇ ਤਰੀਕ ਨੂੰ ਇੱਕ ਗੁਰਦੁਆਰਾ ਅਹ, ਜਿੱਥੇ ਅਹ, ਬੇਰ ਸਾਹਿਬ ਦੇ ਸਾਹਮਣੇ ਜਿਹੜੀ ਗੁਰਦੁਆਰਾ ਸਾਹਿਬ ਹੈ ਅਕਾਲ ਬੁੰਗਾ ਸਾਹਿਬ, ਤੇ ਯਾਦਗਾਰ ਨਵਾਬ ਕਪੂਰ ਸਿੰਘ ਜੀ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਇਸ ਇਤਿਹਾਸਕ ਸਥਾਨ ਤੋਂ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਹੈ, ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਜਿਹੜਾ ਅਹ, ਤਕਰੀਬਨ ਸਾਢੇ ਬਾਰਾਂ ਵਜੇ ਆਰੰਭ ਹੋਣਗੇ। ਤੇ ਮਹੱਲਾ ਜਿਹੜਾ ਹੈ, ਗੁਰਦੁਆਰਾ ਬੇਰ ਸਾਹਿਬ, ਗੁਰਦੁਆਰਾ ਹੱਟ ਸਾਹਿਬ ਤੇ ਗੁਰਦੁਆਰਾ ਅਹ, ਗੁਰੂ ਕਾ ਬਾਗ, ਸਾਰੇ ਸਥਾਨਾਂ ਦੇ ਦਰਸ਼ਨ ਕਰਦੇ ਹੋਏ ਜਿਹੜੇ ਹੈ ਤੇ ਖੁੱਲ੍ਹੇ ਅਹ, ਜਿਹੜੇ ਹੈ ਗਰਾਊਂਡ ਦੇ ਵਿੱਚ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ, ਜਿੱਥੇ ਘੋੜਸਵਾਰੀ ਦੇ ਉੱਥੇ ਗੱਤਕੇ ਦੇ ਵੀ ਜੌਹਰ ਦਿਖਾਉਣਗੇ। ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਆਓ ਸਾਰੇ ਆਪਾਂ ਜਿੱਥੇ ਅੱਜ ਦਰਸ਼ਨ ਦਿਦਾਰੇ ਕਰ ਰਹੇ ਹਾਂ ਅਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜਿਆਂ ਦੇ, ਉੱਥੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਵਿਸ਼ਾਲ ਮਹੱਲਾ ਜਿਹੜਾ ਹੈ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਜੰਗਜੂ ਕਰਤੱਵ ਦਿਖਾਏ ਜਾਣੇ ਨੇ, ਉਹਦੇ ਵੀ ਆਪਾਂ ਦਰਸ਼ਨ ਦਿਦਾਰੇ ਕਰੀਏ। ਤੇ ਨਾਲ ਹੀ ਗੁਰੂ ਸਾਹਿਬ ਅਹ, ਕਿਰਪਾ ਕਰਨ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਬੇਨਤੀ ਹੈ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋਣ। ਸਪੋਕਸਮੈਨ ਜਿੱਥੇ ਅਖਬਾਰ ਤੇ ਉੱਥੇ ਜਿਹੜਾ ਸਪੋਕਸਮੈਨ ਜਿਹੜਾ ਇਹ ਟੀਵੀ ਤੇ ਹਮਦਰਦ ਟੀਵੀ, ਸਾਰੇ ਹੀ ਚੈਨਲ ਜਿਹੜੇ ਨੇ ਗੁਰੂ ਦੀ ਬਹੁਤ ਕਿਰਪਾ ਦੇ ਨਾਲ ਸਾਰੇ ਜਿਹੜੇ ਆ ਪ੍ਰੋਗਰਾਮਾਂ ਦੇ ਵੀ ਅਹ, ਜਿਹੜਾ ਅਹ, ਇਤਿਹਾਸ ਤੋਂ ਜਾਣੂ ਕਰਵਾ ਰਹੇ ਨੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਹੱਲਾ ਇੱਕ ਜਿਹੜਾ ਹੈ ਹੱਲਾ ਤੇ ਮਹੱਲਾ, ਜਿਹੜਾ ਹੱਲਾ ਆਪਾਂ ਕਿਸੇ ਤੇ ਵੀ ਦੁਸ਼ਮਣ ਤੇ ਚੜ੍ਹਦੇ ਆ, ਇਹ ਜੰਗਜੂ ਕਰਤੱਵ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਜੰਗੀ ਅਭਿਆ- ਅਭਿਆਸ ਬਖਸ਼ਿਸ਼ ਕੀਤੇ ਖਾਲਸੇ ਨੂੰ, ਤੇ ਜਦੋਂ ਅਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ, ਸਤਾਰਾਂ ਸੌ ਦੇ ਵਿੱਚ ਪਹਿਲਾ ਮਹੱਲਾ, ਹੋਲਾ ਮਹੱਲਾ ਜਿਹੜਾ ਉਹ ਗੁਰੂ ਸਾਹਿਬ ਨੇ ਮਨਾਉਣਾ ਕੀਤਾ। ਤੇ ਜਿਹੜਾ ਮਹੱਲਾ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਜਦੋਂ ਚੜ੍ਹਦੀਆਂ ਨੇ ਤੇ ਇੱਕ ਐਂ ਲੱਗਦਾ ਜਿਵੇਂ ਦੁਸ਼ਮਣ ਤੇ ਚੜ੍ਹਾਈ ਕੀਤੀ ਹੁੰਦੀ ਹੈ। ਤੇ ਸਾਰੇ ਜਿਹੜੇ ਆਪਣੇ ਨੌਜਵਾਨ ਸਾਡੇ ਬੱਚੇ ਭੁਜੰਗੀ ਸਿੰਘ ਤੇ ਆਪਣੇ ਜਿਹੜਾ ਉਹ ਜੰਗੀ ਅਭਿਆਸ ਦੇਖ ਕੇ ਉਹਨਾਂ ਨੂੰ ਉਤਸ਼ਾਹ ਹੁੰਦੇ ਨੇ ਤੇ ਜਿਹੜੇ ਉਹ ਸਿੱਖੀ ਦੇ ਵਿੱਚ ਪਿਆਰ ਕਰਨ ਲੱਗਦੇ ਨੇ, ਸਿੰਘ ਸਜਦੇ ਨੇ, ਅੰਮ੍ਰਿਤ ਛਕਦੇ ਨੇ। ਤੇ ਉਹ ਜੰਗੀ ਅਭਿਆਸ ਜਿਹੜੇ ਨੇ ਉਹ ਨਿਹੰਗ ਸਿੰਘ ਫੌਜਾਂ ਨੇ ਉਹ ਪੁਰਾਤਨ ਵਿਰਸਾ ਜਿਹੜਾ ਅਹ ਹੁਣ ਤੱਕ ਵੀ ਸਾਂਭਿਆ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ, ਪੰਥ ਦੇ ਵਾਲੀ ਜੀ ਨੇ ਜੋ ਇਹ ਜੰਗੀ ਅਭਿਆਸ ਖਾਲਸੇ ਨੂੰ ਬਖਸ਼ਿਸ਼ ਕੀਤੇ ਨੇ, ਘੋੜਸਵਾਰੀ ਤੇ ਗੱਤਕੇ ਦੇ ਜਿਹੜੇ ਜੌਹਰ ਨੇ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਜਾਂਦੇ ਨੇ। ਤੇ ਉਦੋਂ ਤੋਂ ਲੈ ਕੇ ਜਿਹੜੇ ਉਹ ਮਰਿਆਦਾ ਚੱਲੀ ਆ ਰਹੀ ਹੈ ਤੇ ਖਾਲਸਾ ਅਹ ਫੌਜਾਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਨੇ, ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਤੇ ਸਾਰੇ ਤਰਨੇ ਦਲਾਂ ਨੇ ਵਿਰਸਾ ਜਿਹੜਾ ਸਾਂਭਿਆ ਹੋਇਆ। ਅਹ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕਈ ਜਿਹੜੇ ਆਪਣੇ ਮਾੜੇ ਲੋਕ ਵੀ ਇਹਨੂੰ ਬਾਣੇ ਨੂੰ ਬਦਨਾਮ ਕਰਨ ਦੇ ਮਾਰੇ ਉਹ ਜਿਹੜੇ ਵਰਤਦੇ ਨੇ, ਤੇ ਉਹ ਜਿਹੜੇ ਕਾਨੂੰਨ ਨੂੰ ਵੀ ਚਾਹੀਦਾ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਵੇ, ਤੇ ਨਾਲ ਜਿਹੜਾ ਨਿਹੰਗ ਸਿੰਘ ਫੌਜਾਂ ਨੇ, ਦਲਾਂ ਪੰਥਾਂ ਵਾਲੇ ਵੀ ਉਹਦਾ ਧਿਆਨ ਰੱਖਦੇ ਨੇ। ਜੇ ਉਹਦਾ ਪਤਾ ਲੱਗ ਗਿਆ ਤਾਂ ਉਹਨੂੰ ਜਿਹੜੀ ਧਾਰਮਿਕ ਸਜ਼ਾ ਜੋ ਸਾਡੀ ਹੁੰਦੀ ਹੈ ਉਹ ਵੀ ਉਹਨੂੰ ਪੂਰੀ ਦਿੱਤੀ, ਉਹਨਾਂ ਨੂੰ ਅਹ, ਪੂਰੀ ਸਜ਼ਾ ਦਿਆਂਗੇ। ਪਰ ਨਾਲ ਹੀ ਕਾਨੂੰਨ ਨੂੰ ਵੀ ਆਪਣਾ ਕੰਮ ਕਰਨਾ ਚਾਹੀਦਾ। ਇਹੋ ਜਿਹੇ ਕਿਸੇ ਦੀ ਜੁਰਤ ਨਹੀਂ ਹੋਣੀ ਚਾਹੀਦੀ ਕੋਈ ਬਾਣੇ ਨੂੰ ਬਦਨਾਮ ਕਰੇ। ਨਿਹੰਗ ਸਿੰਘ ਫੌਜਾਂ ਜਿਹੜਾ ਦਾ ਬਹੁਤ ਉੱਚਾ ਤੇ ਸੁੱਚਾ ਰੁਤਬਾ ਤੇ ਉਹ ਪਰ ਆਪਣੇ ਜਿਹੜੇ ਮਾੜੇ ਲੋਕ ਨੇ ਉਹ ਬਾਣੇ ਨੂੰ ਬਦਨਾਮ ਨਾ ਕਰਨ। ਜੇ ਉਹਨਾਂ ਨੇ ਅਗਵਾ ਗਲਤ ਕੀਤਾ ਤੇ ਉਹ ਮਾ- ਬਹੁਤ ਹੀ ਉਹ ਜਿੰਨੀ ਵੀ ਉਹਦੀ ਆਪਣੇ ਨਿਖੇਧੀ ਕਰ ਸਕਦੇ ਉਹ ਮਾੜੀ ਹੈ ਉਹ ਗੱਲ ਕੀਤੀ ਜੋ।
ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ।